ਜਗਤ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਾਇਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 188ਵਾਂ ਜਨਮ ਦਿਹਾੜਾ ਸ਼ਰਧਾ ਪੂਰਵਕ ਮਨਾਇਆ। ਫਿਲੌਰ, 30 ਸਤੰਬਰ। ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਾਇਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 188ਵਾਂ ਜਨਮ ਦਿਹਾੜਾ ਫਿਲੌਰ ਨਿਵਾਸੀਆਂ ਵੱਲੋਂ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੌਂਕ ਵਿਖੇ ਉਹਨਾਂ ਦੀ ਯਾਦ ਵਿੱਚ ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਮੂਰਤੀ ਸਵ ਅਜੇ ਸ਼ਰਮਾ ਵੱਲੋਂ ਆਪਣੇ ਸਹਿਯੋਗੀਆਂ ਸੱਜਣਾਂ ਦੇ ਸਹਿਯੋਗ ਨਾਲ ਲਗਾਈ ਸੀ। ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਨਿਵਾਸੀਆਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਜਨਮ ਦਿਹਾੜਾ ਮਨਾਇਆ ਗਿਆ। ਇੱਥੇ ਭਾਰੀ ਗਿਣਤੀ ਵਿੱਚ ਸ਼ਹਿਰ ਨਿਵਾਸੀ, ਧਾਰਮਿਕ ਜਥੇਬੰਦੀਆਂ ਦੇ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਫਿਲੌਰ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਆਪਣੀ ਟੀਮ ਨਾਲ ਪਹੁੰਚੇ, ਜਿਨ੍ਹਾਂ ਸ਼ਹਿਰ ਵਾਸੀਆਂ ਨਾਲ ਮਿਲ ਕੇ ਪੂਜਾ ਅਰਚਨਾ ਅਤੇ ਆਰਤੀ ਕੀਤੀ। ਇਸ ਮੌਕੇ ਉਹਨਾਂ ਝੰਡੇ ਦੀ ਰਸਮ ਵੀ ਅਦਾ ਕੀਤੀ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਜੀਵਨ ਸੰਬੰਧੀ ਵਿਚਾਰਾਂ ਕੀਤੀਆਂ ਅਤੇ ਇਸ ਮੌਕੇ ਸਵ ਅਜੇ ਸ਼ਰਮਾ ਨੂੰ ਵੀ ਯਾਦ ਕੀਤਾ। ਜਿਸ ਉਪਰੰਤ ਸਵ ਅਜੇ ਸ਼ਰਮਾ ਦੇ ਸਪੁੱਤਰ ਭੁਵੇਸ਼ ਸ਼ਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਸਭਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਬਲਦੇਵ ਸਿੰਘ ਖਹਿਰਾ, ਰਿੰਕਾ ਪਾਸੀ, ਮਹਾ ਸਿੰਘ ਰਸੂਲਪੁਰ, ਇੰਦਰਜੀਤ ਖਹਿਰਾ, ਮਨਜੀਤ ਸਿੰਘ ਬਿੱਲਾ, ਲਖਵਿੰਦਰ ਸਿੰਘ ਪੰਜਤੇਰਾ, ਮੁਕੇਸ਼ ਗਾਬਾ, ਡਾਕਟਰ ਕੇਵਲ ਕ੍ਰਿਸ਼ਨ, ਕੇ ਕੇ ਦੱਤਾ, ਪ੍ਰਮੋਦ ਕੁਮਾਰ ਵਸੰਤ ਰਾਏ, ਨਿਰਮਲ ਕੁਮਾਰ ਪੱਤਰਕਾਰ, ਵੈਭਵ ਸ਼ਰਮਾ ਕੌਂਸਲਰ, ਪਰਮਜੀਤ ਭਾਰਤੀ ਕੌਂਸਲਰ, ਅਮਿਤ ਪੰਮਾ, ਰਾਮ ਮੋਹਨ, ਰਾਕੇਸ਼ ਕੁਮਾਰ ਕਾਲੀਆ ਕੌਂਸਲਰ, ਨਰਿੰਦਰ ਗੋਇਲ ਸਾਬਕਾ ਪ੍ਰਧਾਨ, ਵਿਜੇ ਕੁਮਾਰ ਬਿੱਲਾ, ਰਾਜੇਸ਼ ਰੌਕਸੀ ਕੌਂਸਲਰ, ਸ਼ਿਵ ਨੰਦਾ, ਐਡਵੋਕੇਟ ਹਰਮਿੰਦਰ ਸਿੰਘ ਮਾਹਲ, ਰਾਮ ਮੋਹਨ ਅਤੇ ਹੋਰ ਹਾਜ਼ਰ ਸਨ। ਇਸ ਮੌਕੇ ਅਤੁੱਟ ਲੰਗਰ ਵਰਤਾਇਆ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
हरे तुम करुणा के सागर, स्वामी तुम रक्षा करता, मैं मूरख।
श्री राम।
जय जय श्री राम।
बालाजी महाराज की सीताराम भगवान की
जय। जय।
ਹੋ ਗਏ ਜੀ, ਰੁਕੋ, ਰੁਕੋ ਜੀ ਅਜੇ।
ਮਾਈਕ ਤੋਂ ਆਵਾਜ਼ ਆ ਕਿੱਦਾਂ?
ਉੱਦਾਂ ਹੀ ਸ਼ਕਤੀ ਬਹੁਤ ਆ ਮਹਾਰਾਜ ਦੀ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਸ਼੍ਰੀ ਰਾਮ। ਸ਼ਰਧਾ ਰਾਮ ਫਿਲੌਰੀ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਆ। ਸਾਡਾ ਸੀਨਾ ਗਰਵ ਨਾਲ ਇਹ ਬਹੁਤ ਚੌੜਾ ਹੋ ਜਾਂਦਾ ਜਦੋਂ ਸਾਨੂੰ ਅਗਲਾ ਪੁੱਛਦਾ ਕਿ ਸ਼ਰਧਾ ਰਾਮ ਫਿਲੌਰੀ ਜੀ ਫਿਲੌਰ ਤੋਂ ਸੀ। ਅਸੀਂ ਫਿਲੌਰ ਤੋਂ ਨਹੀਂ, ਅਸੀਂ ਕਹਿੰਦੇ ਆ ਫਿਲੌਰ ਤੋਂ ਤਾਂ ਹੈਗੇ ਹੀ ਹੈਗੇ ਸੀ, ਸਾਡੇ ਚੌਂਕ ਪਾਸੀਆਂ ਤੋਂ ਵੀ ਸੀ ਜੀ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਸੁਣ ਕੇ ਜਦੋਂ ਸ਼ਰਧਾ ਰਾਮ ਫਿਲੌਰੀ ਜੀ ਦਾ ਨਾਮ ਲਿੱਤਾ ਜਾਂਦਾ। ਅੱਜ ਤੋਂ 20 ਸਾਲ ਪਹਿਲਾਂ ਮੇਰੇ ਵੱਡੇ ਭਰਾ ਸਵਰਗੀ ਉਹ ਸ਼ਰਧਾ ਰਾਮ ਫਿਲੌਰੀ ਜੀ ਰਾਹੀਂ ਰੇਕੀ ਗਈ ਆ ਤੇ ਉਹ ਫਿਲੌਰ ਤੋਂ ਸੀ ਜੀ। ਤੇ ਇੱਕ ਮੇਰੇ ਵੱਡੇ ਭਾਈ ਨੇ ਨੰਦਾ ਜੀ, ਥੋੜਾ ਜੱਟ ਸਾਹਿਬ ਆ ਜਾਓ ਇੱਧਰ ਜੀ, ਆਓ ਯਾਰ ਉਧਰ। ਸੋਨੂ ਜੀ ਆ ਜਾਓ ਯਾਰ, ਸੋਨੂ ਜੀ ਆ ਜਾਓ।
ਜਨਮ ਦਿਨ ਹੈ। ਉਹਨਾਂ ਨੇ ਕੇਵਲ ਓਮ ਜੈ ਜਗਦੀਸ਼ ਹਰੇ ਆਰਤੀ ਦੀ ਰਚਇਤਾ ਹੀ ਨਹੀਂ ਕੀਤੀ, ਉਸ ਦਾ ਗਾਇਨ ਵੀ ਉਹਨਾਂ ਨੇ ਆਪ ਕੀਤਾ। ਉਸ ਤੋਂ ਇਲਾਵਾ ਇਸ ਸਮਾਜ ਨੂੰ ਉਹਨਾਂ ਨੇ 12 ਪੁਸਤਕਾਂ ਦਿੱਤੀਆਂ ਜੋ ਕਿ ਅੱਜ ਵੀ ਵਿਲੁਪਤ ਹੈ। ਸਾਡੇ ਟਰਸਟ ਦੁਆਰਾ ਸ਼ੁਰੂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਕਿਤਾਬਾਂ ਦਾ ਲਿਟਰੇਚਰ ਜਿੰਨਾ ਹੋ ਸਕੇ ਵਿਸ਼ਵ ਵਿੱਚ ਅਸੀਂ ਫ੍ਰੀ ਆਫ ਕੋਸਟ ਵੰਡੀਏ। ਅੱਜ ਬਰਮਿੰਘਮ ਦੇ ਵਿੱਚ ਇੱਕ ਯੂਨੀਵਰਸਿਟੀ ਹੈ, ਜਦ ਹਿੰਦੀ।
ਦੇਵਾਦੀ ਦੇਵ ਮਹਾਦੇਵ ਦੇ ਚਰਨਾਂ ਦੇ ਵਿੱਚ ਨਮਨ। ਮੈਂ ਅੱਜ ਸਮੁੱਚੀ ਜਿਹੜੀ ਸ਼ਰਧਾ ਰਾਮ ਫਿਲੌਰੀ ਟਰਸਟ, ਰਿੰਕੂ ਪਾਸੀ ਜੀ ਤੇ ਸਾਡੇ ਹੋਰ ਪਤਵੰਤੇ ਸੱਜਣ ਬਲਦੇਵ ਭਾਜੀ ਇੱਥੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਵੀ ਇਹਨਾਂ ਨੇ ਸਾਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ 188ਵੇਂ ਜਨਮ ਪੁਰਬ ਦੇ ਉੱਤੇ ਸਾਨੂੰ ਸੱਦ ਕੇ ਇੱਥੇ ਇਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦਾ ਮੌਕਾ ਦਿੱਤਾ। ਸ਼ਰਧਾ ਰਾਮ ਫਿਲੌਰੀ ਜੀ ਦੀ ਸ਼ਖਸੀਅਤ ਦੇ ਉੱਤੇ ਚਾਨਣਾ ਪਾਉਣਾ ਇਦਾਂ ਹੈ ਜਿੱਦਾਂ ਆਪਾਂ ਕਿਤੇ ਚੜ੍ਹਦੇ ਸੂਰਜ ਨੂੰ ਲੋ ਦਿਖਾਉਣੀ ਹੋਵੇ। ਉਹਨਾਂ ਬਾਰੇ ਉਹ ਵਿਸ਼ਵ
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਜਿਵੇਂ ਕਿ ਆਪਾਂ ਅੱਜ ਜਾਣਦੇ ਹਾਂ, 30 ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜੀ ਦੇ ਰਚਇਤਾ ਜੀ ਦਾ 188ਵਾਂ ਜਨਮ ਦਿਨ ਹੈ, ਜਿਸ ਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਬੜੇ ਹਰਸ਼ੋੱਲਾਸ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਬੜੇ ਮਾਣ ਮਹਿਸੂਸ ਕਰਦੇ ਹਾਂ ਕਿ ਪੰਡਿਤ ਸ਼ਰਧਾ ਰਾਮ ਜੀ ਦਾ ਜਨਮ ਫਿਲੌਰ ਵਿਖੇ ਹੋਇਆ, ਕਿ ਐਦਾਂ ਦੀ ਮਹਾਨ ਸ਼ਖਸੀਅਤ ਜੋ ਕਿ ਫਿਲੌਰ ਜੰਮੇ, ਉਹਨਾਂ ਦਾ ਵਿਚਾਰਧਾਰਾ ਜੋ ਵਿਸ਼ਵ ਦੇ ਵਿੱਚ ਮੰਨੀ ਜਾਂਦੀ ਹੈ ਤੇ ਉਹਨਾਂ ਦਾ ਪਿਛੋਕੜ ਫਿਲੌਰ ਦੇ ਕੋਲ ਸੀ। ਤੇ ਸਾਡੇ ਟਰਸਟ ਕੋਲੋਂ 2005 ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ, ਜਾਂ ਸਵਰਗਵਾਸੀ ਸ਼੍ਰੀ ਅਜੇ ਕੁਮਾਰ ਸ਼ਰਮਾ, ਸ਼੍ਰੀ ਜੀਵਨ ਪਾਸੀ ਜੀ, ਸਵਰਗਵਾਸੀ ਐਸਕੇ ਮਲਹੋਤਰਾ ਜੀ, ਇਹਨਾਂ ਚਾਰਾਂ ਦੇ ਕੋਲੋਂ ਇੱਕ ਉਪਰਾਲਾ, ਇੱਕ ਮੀਟਿੰਗ ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ ਕਿ ਅਸੀਂ ਇਹਨਾਂ ਦੀ ਸ਼ਖਸੀਅਤ ਨੂੰ ਆਪਾਂ ਅੱਗੇ ਜਿੰਨਾ ਹੋ ਸਕੇ ਲੋਕਾਂ ਤੱਕ ਪਹੁੰਚਾਉਣਾ ਹੈ। ਉਦੋਂ ਸ਼ਾਮ ਮੋਹਨ ਜੀ ਤ੍ਰਿਮੋਹਨ ਵਾਲੇ, ਜੋ ਸਾਡੇ ਨਾਲ ਅੱਜ ਵੀ ਖੜੇ, ਸਪੈਸ਼ਲ ਬਾਹਰੋਂ ਆਏ ਹੈ, ਕਿ ਇਹਨਾਂ ਨੇ ਸਾਡਾ ਬੜਾ ਮਾਣ ਵਧਾਇਆ ਸ਼ੁਰੂ ਦੇ ਕੋਲੋਂ। ਤੇ ਅੱਜ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢਿਆ, ਸਾਡੇ ਇੱਥੇ ਪਹੁੰਚੇ। ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਰਾਜਾ ਅਟਵਾਲ ਜੀ, ਮਾਸਟਰ ਦੱਤਾ ਜੀ, ਡਾਕਟਰ ਕੇਵਲ ਜੀ, ਤ੍ਰਿਮੋਹਨ ਤੋਂ ਸ਼ਾਮ ਲਾਲ ਜੀ ਤੇ ਗਲੋਰੀ ਪਾਸੀ ਜੀ ਤੇ ਅਤੇ ਹੋਰ ਮਹਾਨ ਸ਼ਖਸੀਅਤ, ਸਾਰੇ ਐਮਸੀ ਕੌਂਸਲਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦਾ ਆ ਕੇ ਮਾਣ ਵਧਾਇਆ।
ਬਹੁਤ ਹੀ ਸਤਿਕਾਰ ਤੇ ਸ਼ਰਧਾ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਟਰਸਟ ਦੇ ਚੇਅਰਮੈਨ ਰਿੰਕਾ ਪਾਸੀ ਜੀ, ਪ੍ਰਧਾਨ ਭਵੇਸ਼ ਜੀ ਤੇ ਸਮੂਹ ਸ਼ਹਿਰ ਦੀਆਂ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਸਹਿਯੋਗ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ 188ਵੀਂ ਜਿਹੜੀ ਜਯੰਤੀ ਹੈ, ਜਨਮ ਦਿਨ, ਉਹ ਮਨਾਇਆ ਗਿਆ।
ਹਰ ਸਾਲ ਹੀ ਜਦੋਂ ਵੀ ਉਹਨਾਂ ਦਾ ਜਨਮ ਦਿਨ ਹੁੰਦਾ ਤੇ ਸਾਰੀਆਂ ਸ਼ਖਸੀਅਤਾਂ ਸਾਰੇ ਰਲ ਮਿਲ ਕੇ ਬੜੇ ਸਤਿਕਾਰ ਦੇ ਨਾਲ ਮਨਾਉਂਦੇ ਨੇ। ਤੇ ਮੈਂ ਸਮਝਦਾ ਵੀ ਇਕੱਲਾ ਪੰਜਾਬ ਜਾਂ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨਾਂ ਦੀ ਜਿਹੜੀ ਦੇਣ ਹੈ, ਜਦੋਂ ਵੀ ਕਦੀ ਆਰਤੀ ਦਾ ਗਾਇਨ ਹੁੰਦਾ ਤਾਂ ਜਿੱਥੇ ਉਹਨਾਂ ਦੇ ਨਾਮ ਦੀ ਚਰਚਾ ਹੁੰਦੀ ਹੈ, ਉੱਥੇ ਹੀ ਸ਼ਹਿਰ ਫਿਲੌਰ ਦੀ ਵੀ ਚਰਚਾ ਹੁੰਦੀ ਹੈ। ਸੋ ਬਹੁਤ ਵੱਡਾ ਮਾਣ ਹਲਕੇ ਨੂੰ ਜਿਹੜਾ ਉਹਨਾਂ ਦੇ ਨਾਂ ਦੇ ਨਾਲ ਜੁੜ ਕੇ ਮਿਲਦਾ। ਸੋ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਇਸ ਸਮੁੱਚੇ ਟਰਸਟ ਨੂੰ, ਸਾਡੇ ਸ਼ਹਿਰ ਫਿਲੌਰ ਨੂੰ ਤੇ ਪੂਰੇ ਹਲਕਾ ਨਿਵਾਸੀਆਂ ਤੇ ਜਿਹੜੀ ਇਹ ਮਿਹਰ ਦੀ ਨਿਗਾਹ ਬਣਾਈ ਰੱਖਣ ਤੇ ਸਾਡਾ ਫਿਲੌਰ ਤੇ ਟਰਸਟ ਤੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਸਾਰਿਆਂ ਨੂੰ ਲਾਸਟ ਵਿੱਚ ਫਿਰ ਦੁਬਾਰਾ ਤੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ 188ਵੀਂ ਜਯੰਤੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ। ਧੰਨਵਾਦ।
ਅੱਜ ਸ਼ਰਧਾ ਰਾਮ ਫਿਲੌਰੀ ਜੀ ਦਾ 188ਵਾਂ ਜਿਹੜਾ ਜਨਮ ਦਿਹਾੜਾ ਆ, ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਮਨਾਇਆ ਜਾ ਰਿਹਾ ਆ। ਤੇ ਅਸੀਂ ਕੱਲ੍ਹ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਸਾਡੇ ਨਾਲ ਇੱਥੇ ਆ ਕੇ ਆਪਾਂ ਇਹਨਾਂ ਦਾ ਦਿਹਾੜਾ, ਜਨਮ ਦਿਹਾੜਾ ਮਨਾਈਏ। ਤੇ ਇਹ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ, ਸਾਰੇ MC ਸਾਹਿਬਾਨਾਂ ਦਾ, ਬਲਦੇਵ ਖਹਿਰਾ ਜੀ ਦਾ, ਰਾਜਾ ਜੀ ਦਾ। ਜੇ ਮੈਂ ਨਾਮ ਲੈਣ ਲੱਗ ਗਿਆ ਤਾਂ ਬਹੁਤ ਨਾਮ ਮੇਰੇ ਕੋਲ ਮਿਸ ਹੋ ਜੂਗੇ। ਤੇ ਇਸ ਕਰਕੇ ਮੈਂ ਸਾਰੇ ਭਰਾਵਾਂ ਦਾ ਹੱਥ ਜੋੜ ਕੇ, ਜਿੰਨੇ ਵੀ ਇੱਥੇ ਮੇਰੇ ਭਰਾ, ਜਿੰਨੇ MC ਸਾਹਿਬਾਨ ਜਾਂ ਸ਼ਹਿਰ ਵਾਸੀ ਆਏ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ, ਜਿਨ੍ਹਾਂ ਨੇ ਪ੍ਰਸਿੱਧ ਜਿਹੜੀ ਵਿਸ਼ਵ ਪ੍ਰਸਿੱਧ ਆਰਤੀ ਹੈ ਓਮ ਜੈ ਜਗਦੀਸ਼ ਹਰੇ ਦੇ ਜਿੱਥੇ ਉਹ ਰਚੇਤਾ ਸਨ, ਉਹ ਆਪਣੇ ਸਨਾਤਨ ਧਰਮ ਦੇ ਬਹੁਤ ਵੱਡੇ ਮੋਢੀ ਵੀ ਸਨ। 12 ਪੁਸਤਕਾਂ ਉਹਨਾਂ ਨੇ ਲਿਖੀਆਂ ਤੇ ਨਾਵਲਕਾਰ ਵੀ ਸਨ। ਸਨਾਤਨ ਧਰਮ ਦੇ ਬੜੀ ਉਹਨਾਂ ਨੇ ਸੇਵਾ ਕੀਤੀ ਹੈ। ਤੇ ਮੈਂ ਅੱਜ ਬਹੁਤ ਆਪਣੇ ਆਪ ਨੂੰ ਵਡਭਾਗੀ ਸਮਝ ਰਿਹਾ ਕਿ ਸ਼ਰਧਾ ਰਾਮ ਫਿਲੌਰੀ ਟਰਸਟ ਤੇ ਰਿੰਕਾ ਪਾਸੀ ਜੀ ਸਾਡੇ ਭਰਾ ਜਿਹੜੇ ਬਹੁਤ ਹੀ ਜ਼ਿਆਦਾ ਟਾਈਮ ਤੋਂ ਇਸ ਟਰਸਟ ਦੀ ਇਹਨਾਂ ਦਾ ਪਰਿਵਾਰ ਸੇਵਾ ਕਰਦਾ ਆ ਰਿਹਾ। 2005 ਤੋਂ ਇਹਨਾਂ ਦਾ ਪਰਿਵਾਰ ਇਸ ਟਰਸਟ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਜਦੋਂ ਵੀ ਕਿਤੇ ਓਮ ਜੈ ਜਗਦੀਸ਼ ਹਰੇ ਆਰਤੀ ਕਿਤੇ ਵੀ ਵੱਜਦੀ ਹੈ ਜਾਂ ਕਿਤੇ ਵੀ ਗਾਈ ਜਾਂਦੀ ਹੈ, ਮਹਾਰਾਜ ਮਹਾਮਾਈ ਦਾ ਜਾਂ ਗੁਰੂ ਮਹਾਰਾਜ ਦਾ ਗੁਣ ਗਾਇਨ ਹੁੰਦਾ, ਤਾਂ ਸਾਡਾ ਸਿਰ ਜਿਹੜਾ ਹੈ ਉਹ ਫਖਰ ਨਾਲ ਉੱਚਾ ਹੁੰਦਾ। ਜਿੱਥੇ ਸ਼ਰਧਾ ਰਾਮ ਫਿਲੌਰੀ ਜੀ ਦੀ ਗੱਲ ਹੁੰਦੀ ਆ, ਉੱਥੇ ਸਾਡੇ ਸ਼ਹਿਰ ਫਿਲੌਰ ਦਾ ਨਾਂ ਜਿਹੜਾ ਆ ਉਹ ਵੀ ਉੱਚਾ ਹੁੰਦਾ। ਅਸੀਂ ਗਰਵ ਨਾਲ ਸਾਡਾ ਮਾਣ ਜਿਹੜਾ ਸਿਰ ਆ ਉੱਚਾ ਹੁੰਦਾ ਕਿ ਵੀ ਅਸੀਂ ਉਸ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ ਜਿੱਥੇ ਪ੍ਰਸਿੱਧ ਦੇ ਪਰਮਾਤਮਾ ਦੇ ਭਗਤ ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਹੋਇਆ। ਤੇ ਮੈਂ ਇਸ ਟਰਸਟ ਨੂੰ ਵਧਾਈ ਦਿੰਦਾ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵੀ ਉਹ ਇਸ ਸ਼ਰਧਾ ਰਾਮ ਫਿਲੌਰੀ ਟਰਸਟ ਨੂੰ ਤੇ ਸਾਡੇ ਸ਼ਹਿਰ ਨੂੰ ਜਿਹੜੀ ਆ ਉਹ ਕਿਰਪਾ ਕਰਨ ਇੱਥੇ, ਤਾਂ ਸਾਡਾ ਸ਼ਹਿਰ ਜਿਹੜਾ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਆ ਤਰੱਕੀ ਕਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਜਿਹੜੀ ਓਮ ਜੈ ਜਗਦੀਸ਼ ਹਰੇ ਆਰਤੀ ਆ, ਇਹਦਾ ਜਿਹੜਾ ਮੇਨ ਮਹੱਤਵ ਹੈਗਾ ਆ ਕਿ ਜਦੋਂ ਮੰਦਰਾਂ ਦੇ ਵਿੱਚ ਮੰਨ ਲਓ ਭਗਵਾਨ ਦੇ 6 ਸਰੂਪ ਸਥਾਪਿਤ ਆ ਜਾਂ 8 ਸਰੂਪ ਸਥਾਪਿਤ ਆ, ਜੇ ਕੱਲੀ ਕੱਲੀ ਆਰਤੀ ਆਪਾਂ ਕਰਦੇ ਆ, ਉਹਦੇ ਦੇ ਵਿੱਚੋਂ ਜੇ ਓਮ ਜੈ ਜਗਦੀਸ਼ ਆਰਤੀ ਕੀਤੀ ਜਾਂਦੀ ਆ ਤੇ ਸਾਰੇ ਭਗਵਾਨ ਦਾ ਜਿਹੜੀ ਆਰਤੀ ਆ ਉਹ ਇਕੱਠੀ ਹੋ ਜਾਂਦੀ ਆ। ਇਸ ਕਰਕੇ ਜਿਹੜੀ ਓਮ ਜੈ ਜਗਦੀਸ਼ ਆਰਤੀ ਆ ਉਹ ਕੀਤੀ ਜਾਂਦੀ ਆ ਕਿ ਇੱਕ ਤਾਂ ਉਹਦੇ ਵਿੱਚ ਟਾਈਮ ਦੇ ਵਿੱਚ ਵੀ ਕਵਰੇਜ ਹੋ ਜਾਂਦੀ ਆ ਤੇ ਸਾਰੇ ਭਗਵਾਨਾਂ ਨੂੰ ਮੰਨ ਲਓ ਆਪਾਂ ਯਾਦ ਵੀ ਕਰ ਲੈਂਦੇ ਆ ਜੀ।